ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਬੜਾ ਵੱਡਾ ਇਤਿਹਾਸਕ ਫੈਸਲਾ ਹੋਇਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਦੂਸਰੇ ਪਾਸੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਭਾਈ ਹਰਪ੍ਰੀਤ ਸਿੰਘ ਹੋਣਾਂ ਵੱਲੋਂ ਪ੍ਰਧਾਨ ਨੂੰ ਪ੍ਰਧਾਨਗੀ ਤੋਂ ਲਾਹਿਆ ਜਾਵੇਗਾ। ਅੱਜ ਵੱਡਾ ਆਦੇਸ਼ ਜਾਰੀ ਹੋ ਗਿਆ ਹੈ। ਇਵਨ ਦੋ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਸਿੱਖ ਕੌਮ ਨੇ ਫਖਰੇ ਏ ਕੌਮ ਜਿਹੜਾ ਅਵਾਰਡ ਦਿੱਤਾ ਸੀ, ਉਹ ਵੀ ਵਾਪਸ ਲੈ ਲਿਆ ਹੈ। ਯਾਨੀ ਕਿ ਇਹਨਾਂ ਬਾਦਲ ਪਰਿਵਾਰ ਵੱਲੋਂ Shiromani Akali Dal ਅਤੇ ਸਿੱਖਾਂ ਨੂੰ ਢਾਹ ਲਾਉਣ ਦੇ ਵਿੱਚ ਕੋਈ ਕੋਸ਼ਿਸ਼ ਵੀ ਨਹੀਂ ਛੱਡੀ। ਇੱਧਰ ਜਿਹੜਾ ਪ੍ਰਧਾਨ ਨੇ ਅਸਤੀਫਾ ਦਿੱਤਾ ਸੀ Shiromani Akali Dal ਦੀ ਕਾਰਜਕਾਰੀ ਕਮੇਟੀ ਨੂੰ, ਉਹ ਮਨਜ਼ੂਰ ਕਰ ਲਿਆ ਜਾਵੇ। ਇਹ ਸ਼੍ਰੀ ਇਹ ਬਲਵਿੰਦਰ ਸਿੰਘ ਭੂੰਦੜ ਜੋ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਨੂੰ ਆਦੇਸ਼ ਦੇ ਦਿੱਤੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਵੱਲੋਂ। ਹੁਣ ਨਵੇਂ ਪ੍ਰਧਾਨ ਦੀ ਚੋਣ ਹੋਵੇਗੀ। ਨਵਾਂ ਪ੍ਰਧਾਨ ਹੋਵੇਗਾ ਕੌਣ? ਕੀ ਬਾਗੀ ਧੜਿਆਂ ਵੱਲੋਂ ਜਾਂ ਦਾਗੀ ਧੜਿਆਂ ਵੱਲੋਂ? ਅੱਜ ਤਾਂ ਇਹ ਗੱਲ ਕਹਿ ਦਿੱਤੀ ਗਈ, ਕੋਈ ਬਾਗੀ ਨਹੀਂ, ਕੋਈ ਦਾਗੀ ਨਹੀਂ, ਸਾਰੇ ਦੇ ਸਾਰੇ ਹੀ ਦਾਗੀ ਨੇ। ਇਹ ਗੱਲ ਕਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ। ਉਹਨਾਂ ਨੇ ਕਿਹਾ ਕਿ ਵਜ਼ੀਰੀਆਂ ਮਾਣੀਆਂ, ਐਸ਼ ਕੀਤੀ, ਮੋਟਾ ਪੈਸਾ ਕਮਾਇਆ, ਤਨਖਾਹਾਂ ਲੈਂਦੇ ਨੇ, ਯਾਨੀ ਕਿ ਪੈਨਸ਼ਨਾਂ ਮਿਲ ਰਹੀਆਂ ਨੇ। ਉਹਨਾਂ ਦਿਨਾਂ ਵਿੱਚ ਆਵਾਜ਼ ਕਿਹਨੇ ਚੁੱਕਣੀ ਸੀ? ਉਹਨਾਂ ਦਿਨਾਂ ਦੇ ਵਿੱਚ ਨਾ ਤੇ ਮੰਤਰੀਆਂ ਨੇ ਰੌਲੇ ਪਾਏ, ਨਾ ਤੇ ਵਿਧਾਇਕਾਂ ਨੇ ਰੌਲੇ ਪਾਏ, ਯਾਨੀ ਕਿ ਸਾਰੇ ਦੇ ਸਾਰੇ ਹੀ ਦਾਗੀ ਨੇ। ਇੱਧਰ ਇੱਕ ਵੱਡਾ ਫਰਮਾਨ ਜਾਰੀ ਹੋਇਆ ਕਿ ਜਿਹੜਾ ਡਰਾਮਾ ਕਰਕੇ ਸੁਖਬੀਰ ਸਿੰਘ ਬਾਦਲ ਨੇ ਆਪਣਾ ਅਸਤੀਫਾ Shiromani Akali Dal ਦੀ ਕਾਰਜਕਾਰੀ ਕਮੇਟੀ ਦੇ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਦਿੱਤਾ ਹੈ, ਉਹ ਐਕਸੈਪਟ ਕੀਤਾ ਜਾਵੇ, ਸਵੀਕਾਰ ਕੀਤਾ ਜਾਵੇ। ਪੰਦਰਾਂ ਦਸੰਬਰ ਨੂੰ ਜਿਹੜੀ ਹੈ ਚੋਣ ਹੋਣੀ ਹੈ ਨਵੇਂ ਪ੍ਰਧਾਨ ਦੀ। ਸੁਖਬੀਰ ਸਿੰਘ ਬਾਦਲ ਕੀ ਆਪਣਾ ਨਾਮ ਦੇਣਗੇ ਜਾਂ ਨਹੀਂ ਦੇਣਗੇ, ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਲੇਕਿਨ ਇੱਧਰ ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕਿਹਾ ਗਿਆ ਹੈ ਕਿ ਦੋਨਾਂ ਧਿਰਾਂ ਨੂੰ ਇਕੱਠੇ ਹੋ ਕੇ Shiromani Akali Dal ਨੂੰ ਪ੍ਰੋਪਰ ਲੀਹ ਤੇ ਲੈ ਕੇ ਆਉਣ ਦਾ ਕੰਮ ਕੀਤਾ ਜਾਵੇ, ਯਾਨੀ ਕਿ ਹੁਣ ਦੋਵੇਂ ਧੜੇ ਇੱਕਮਿੱਕ ਹੋ ਕੇ ਅਨੁਸ਼ਾਸਨੀ ਪ੍ਰਸ਼ਾਸਨੀ ਕਮੇਟੀ ਦੁਬਾਰਾ ਬਣੇਗੀ। ਹੁਣ ਪ੍ਰਧਾਨ ਕੌਣ ਹੋਵੇਗਾ? ਸੁਖਬੀਰ ਸਿੰਘ ਬਾਦਲ ਤੇ ਪ੍ਰਧਾਨ ਨਹੀਂ ਹੋਣਗੇ, ਜਿੱਡੀ ਵੱਡੀ ਸਜ਼ਾ ਆਈ ਹੈ। ਜੇਕਰ ਇਹ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਧੜੇ ਵਾਲੇ ਨੇ, ਜਿਹੜੀਆਂ ਇੰਨੀਆਂ ਗਲਤੀਆਂ ਬਾਦਲ ਪਰਿਵਾਰ ਨੇ ਕੀਤੀਆਂ ਨੇ, ਜੇਕਰ ਉਸ ਦੀ ਸਪੋਰਟ ਕਰਨਗੇ ਪ੍ਰਧਾਨਗੀ ਦੇ ਵਿੱਚ ਤੇ ਸਭ ਤੋਂ ਵੱਡੀ ਮੂਰਖਤਾ ਹੋਵੇਗੀ।
ਕਿ ਪ੍ਰਧਾਨ ਸੁਖਬੀਰ ਸਿੰਘ ਬਾਦਲ ਰਹਿਣ। ਕਿਹੜੇ ਅਸੂਲਾਂ ਦੀ ਗੱਲ ਕਰਦੇ ਨੇ? ਅਸੂਲ ਨਹੀਂ, ਸਿੱਖ ਤੇ ਸਿੱਖੀ ਦਾ ਘਾਣ ਕੀਤਾ ਹੈ, ਮਰਿਆਦਾ ਰਹਿਤ ਹਜ਼ਾਰਾਂ ਕੰਮ ਕੀਤੇ ਨੇ, ਨਸਲਕੁਸ਼ੀ ਕੀਤੀ ਗਈ ਹੈ, ਕਿਰਦਾਰ ਕੁਸ਼ੀ ਕੀਤੀ ਗਈ ਹੈ। ਬਹਿਬਲ ਕਲਾਂ ਗੋਲੀ ਕਾਂਡ ਦੇ ਵੱਡੇ ਆਦੇਸ਼ ਦਿੱਤੇ ਗਏ ਨੇ। ਜਿਨ੍ਹਾਂ ਨੇ ਸਿੱਖਾਂ ਨੂੰ ਮਾਰਿਆ, ਜਿਨ੍ਹਾਂ ਨੇ ਜਵਾਨ ਮਾਰੇ, ਉਹਨਾਂ ਨੂੰ ਸਰੋਪੇ ਪਾ ਕੇ ਉਹਨਾਂ ਨੂੰ ਵੱਡੇ ਅਹੁਦੇ ਦਿੱਤੇ ਗਏ। ਡੇਰਾ ਸੱਚਾ ਸੌਦਾ ਜਿਹੜਾ ਸ੍ਰੀ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਨਕਲ ਕਰਦਾ ਹੈ, ਦਸਵੇਂ ਗੁਰੂ ਦੀ, ਉਹਨੂੰ ਮਾਫੀਨਾਮਾ ਸੁਖਬੀਰ ਸਿੰਘ ਬਾਦਲ ਵੱਲੋਂ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਵੱਲੋਂ ਦਵਾਇਆ ਗਿਆ। ਇਧਰ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ Manpreet Ayali ਨੂੰ ਲੈ ਕੇ ਫਿਰ ਦੁਬਾਰਾ ਦੁਬਾਰਾ ਜਿਹੜਾ ਹੈ ਚਰਚਾ ਛਿੜ ਪਈ ਹੈ। ਜੇਕਰ ਕੋਈ ਬੇਦਾਗ ਹੈ Shiromani Akali Dal ਦੇ ਵਿੱਚ, ਜੇ ਕੋਈ ਧਨਾਢ ਹੈ, ਜੇ ਕੋਈ ਅਸੂਲਾਂ ਦੀ ਗੱਲ ਕਰਦਾ ਹੈ, ਜੇਕਰ ਕੋਈ ਪੰਥ ਦੀ ਗੱਲ ਕਰਦਾ ਹੈ, ਜੇਕਰ ਕੋਈ ਆਪਣਾ ਆਪ ਵਾਰ ਸਕਦਾ ਹੈ Shiromani Akali Dal ਤੋਂ, ਉਹ ਨੇ Manpreet Ayali. Manpreet Ayali ਦੀ ਛਵੀ ਜਿਹੜੀ ਹੈ ਬੇਦਾਗ ਹੈ, ਕਿਰਦਾਰ ਬੇ ਬੇਦਾਗ ਹੈ। ਜੇਕਰ Shiromani Akali Dal ਦੇ ਵਿੱਚ ਇਮਾਨਦਾਰੀ ਦੀ ਕਿਸੇ ਸਿਆਸੀ ਲੀਡਰ ਦੀ ਜਿਹੜੀ ਮਿਸਾਲ ਦੇਣੀ ਹੋਵੇ, ਐਗਜ਼ਾਮਪਲ ਉਦਾਹਰਨ ਦੇਣੀ ਹੋ ਦੇਣੀ ਹੋਵੇ ਤੇ Manpreet Ayali ਤੋਂ ਹੋਰ ਕੋਈ ਹੋ ਨਹੀਂ ਸਕਦਾ। ਜੇਕਰ Manpreet Ayali ਨੂੰ ਪ੍ਰਧਾਨ ਬਣਾਇਆ ਜਾ ਸਕਦਾ ਹੈ, ਬਣਾਇਆ ਜਾਵੇ, ਸੂਤਰ ਦੱਸਦੇ ਨੇ ਕਿ Manpreet Ayali ਨੂੰ ਲੈ ਕੇ ਫਿਰ ਦੋਨਾਂ ਧੜਿਆਂ ਦੇ ਵਿੱਚ ਜਿਹੜੀਆਂ ਨੇ ਚਰਚਾਵਾਂ ਛਿੜ ਪਈਆਂ ਨੇ। ਜੇਕਰ ਸੁਖਬੀਰ ਬਾਦਲ ਬਣਦੇ ਨੇ ਤਾਂ ਫੇਰ ਤਾਂ ਨਿਸ਼ਾਨੀਆਂ ਸਵਾਲ ਖੜ੍ਹੇ ਹੋਣਗੇ, ਨਾ ਹੀ Shiromani Akali Dal ਆਉਣ ਵਾਲੇ ਦਿਨਾਂ ਦੇ ਵਿੱਚ ਸੁਰਜੀਤ ਹੋਵੇਗੀ। ਇਸ ਲਈ ਵੱਡਾ ਬਿਆਨ, ਗੁਪਤ ਮੀਟਿੰਗਾਂ ਹੋ ਰਹੀਆਂ ਨੇ ਕਿ Manpreet Ayali ਨੂੰ ਬਿਨਾਂ ਕਿੰਤੂ ਪਰੰਤੂ ਕੀਤੇ Shiromani Akali Dal ਦਾ ਪ੍ਰਧਾਨ ਅਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਜਿਹੜਾ ਹੈ Manpreet Ayali ਨੂੰ ਬਲਾ ਬਣਾ ਦੇਣਾ ਚਾਹੀਦਾ ਹੈ। ਇਸ ਵਿੱਚ ਹੀ Shiromani Akali Dal ਦੀ ਭਲਾਈ ਹੈ। ਸੂਤਰ ਦੱਸਦੇ ਨੇ ਕਿ Manpreet Ayali ਤੇ ਨਾ ਤੇ ਬਾਗੀ ਧੜੇ ਵਾਲੇ ਅਤੇ ਨਾ ਸੁਖਬੀਰ ਸਿੰਘ ਬਾਦਲ ਦੇ ਧੜੇ ਵਾਲੇ ਕਿੰਤੂ ਪਰੰਤੂ ਕਰਨਗੇ, ਕਿਉਂਕਿ ਬੇਬਾਕ ਹੋ ਕੇ ਬੋਲਦੇ ਨੇ, ਸੱਚ ਬੋਲਦੇ ਨੇ, ਸੱਚ ਦੀ ਸਪੋਰਟ ਕਰਦੇ ਨੇ, ਪੰਥ ਦੇ ਪੰਥ ਦੀ ਗੱਲ ਕਰਦੇ ਨੇ ਅਤੇ ਪੰਥ ਦੇ ਲੋਕਾਂ ਨੂੰ ਪਿਆਰ ਕਰਦੇ ਨੇ Manpreet Ayali. ਧੰਨਵਾਦ।